ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਸਭ ਕੁਝ ਸਾਨੂੰ ਬਾਬਾ ਜੀ ਨੇ ਦੇਣਾ ਹੈ। ਬਾਬਾ ਜੀ ਦੇ ਦਰ ਤੇ ਆਓ, ਬਾਬਾ ਜੀ ਨੇ ਝੋਲੀਆਂ ਭਰਨੀਆਂ, ਖਾਲੀ ਹੱਥ ਆਉਂਦੇ ਹਾਂ, ਬਾਬਾ ਜੀ ਤੋਂ ਸਭ ਕੁਝ ਲੈ ਕੇ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬੱਚਿਆਂ ਦਾ ਸੁੱਖਿਆ ਸੀ ਕਿ ਮੇਰੇ ਬੱਚੇ 6 ਦੇ ਵਿੱਚੋਂ ਤੇ 8 ਦੇ ਵਿੱਚੋਂ ਪਾਸ ਹੋ ਜਾਣ, ਨਹੀਂ ਪੜ੍ਹਦੇ ਸੀਗੇ। ਐਟ ਅ ਟਾਈਮ ਬਾਬਾ ਜੀ ਨੇ ਪਤਾ ਨਹੀਂ ਕਿੱਦਾਂ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਮੇਰੇ ਬੱਚਿਆਂ ਨੂੰ ਪਾਸ ਕੀਤਾ, ਜੋ ਕਿ ਮੈਂ ਉਹਨਾਂ ਨੂੰ ਪਾਸ ਹੋਣ ਤੋਂ ਬਾਅਦ ਉਹਨਾਂ ਦਾ ਸ਼ੁਕਰੀਆ ਅਦਾ ਕਰਨ ਲਈ ਆਪਣੇ ਦੋ ਬੱਚੇ ਨੇ, ਦੋਨਾਂ ਦੇ ਪੰਜ ਪੰਜ ਚੁਪਹਿਰੇ ਬਾਬਾ ਜੀ ਦੇ ਦਰ ਤੇ ਸੁੱਖੇ ਨੇ ਕਿ ਮੈਂ ਆਪਣੇ ਬੱਚਿਆਂ ਦੇ ਚੁਪਹਿਰੇ ਪੂਰੇ ਕਰਾਂਗੀ। ਮੈਂ ਬਾਬਾ ਜੀ ਤੋਂ ਹੀ ਸਾਰਾ ਕੁਝ ਲੈਣਾ, ਬਾਬਾ ਜੀ ਨੇ ਸਭ ਨੂੰ ਸਭ ਕੁਝ ਦੇਣਾ। ਕਿਸੇ ਹੋਰ ਦਰ ਤੇ ਨਾ ਜਾਵੋ, ਕਿਸੇ ਬਾਬਿਆਂ ਦੇ ਪੰਡਤਾਂ ਦੇ ਨਾ ਜਾਓ, ਸਭ ਕੁਝ ਬਾਬਾ ਜੀ ਨੇ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਵੀ ਜਦੋਂ ਇੱਥੇ ਆ ਕੇ ਆਪਾਂ ਜੇ ਘਰੋਂ ਵੀ ਕੁਝ ਸੋਚ ਕੇ ਮੰਗਦੇ ਨਾ, ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਆ, ਤਾਂ ਬਾਬਾ ਜੀ ਨੇੜੇ ਹੋ ਕੇ ਸੁਣਦੇ ਨੇ ਤੇ ਉਹ ਜਿਹੜੀ ਆਪਣੀ ਮਨੋਕਾਮਨਾ ਹੁੰਦੀ ਆ ਤਾਂ ਉਹ ਦਿਨਾਂ ਵਿੱਚ ਪੂਰੀ ਕਰ ਦਿੰਦੇ ਨੇ।
ਹਾਂਜੀ, ਕਰਦੇ ਨੇ ਬਾਬਾ ਦਿਨਾਂ 'ਚ ਪੂਰੇ ਕਰ। ਜਿਹੜੀ ਬਾਬਾ ਜੀ ਦੇ ਕਰਨ ਵਾਲੀ ਹੁੰਦੀ ਆ, ਉਹ ਬਾਬਾ ਜੀ ਜ਼ਰੂਰ ਕਰਦੇ ਆ। ਜਿਹੜੀ ਨਹੀਂ ਕਰਨ ਵਾਲੀ, ਪਤਾ ਬਾਬਾ ਜੀ ਨੂੰ ਕਿ ਸਾਡਾ ਬੱਚਾ ਇਹ 'ਚ ਖੁਸ਼ ਨਹੀਂ ਹੈਗਾ, ਬਾਬਾ ਜੀ ਉਹ ਨਹੀਂ ਕਰਦੇ। ਜੋ ਬਾਬਾ ਜੀ ਨੂੰ ਪਤਾ ਸਾਨੂੰ ਚਾਹੀਦਾ, ਬਾਬਾ ਜੀ ਝੋਲੀਆਂ ਭਰ ਭਰ ਦਿੰਦੇ ਨੇ।
ਬਿਲਕੁਲ ਬਿਲਕੁਲ, ਮਤਲਬ ਉਹੀ ਚੀਜ਼
ਜੋ ਸਾਡੇ ਲਈ ਸਹੀ ਆ, ਉਹ ਦਿੰਦੇ ਆ ਬਾਬਾ ਜੀ ਸਾਨੂੰ, ਸਭ ਕੁਝ ਦਿੰਦੇ ਆ। ਸਭ ਨੂੰ ਮੈਂ ਇਹ ਅਰਦਾਸ ਕਰਦੀ ਹਾਂ, ਬੇਨਤੀ ਕਰਦੀ ਹਾਂ, ਸਾਰੇ ਬਾਬਾ ਦੀਪ ਸਿੰਘ ਜੀ ਚੁਪਹਿਰੇ ਤੇ ਥੋੜੀ ਦੇਰ ਲਈ ਆਓ। ਬੱਚੇ ਵੀ ਜ਼ਰੂਰੀ ਨੇ, ਸਕੂਲ ਟਾਈਮ ਵੀ ਜ਼ਰੂਰੀ ਹੈ। ਮੇਰੇ ਬੱਚਿਆਂ ਦਾ 1:30 ਵਜੇ ਦਾ ਛੁੱਟੀ ਦਾ ਟਾਈਮ ਹੈ, ਪਰ ਮੈਂ ਜੋ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਹਾਜ਼ਰੀ ਭਰ ਕੇ ਜਾਂਦੀ ਹਾਂ। ਤੇ ਸਭ ਨੂੰ ਆਉਣਾ ਚਾਹੀਦਾ ਗੁਰੂ ਘਰ, ਸਭ ਨੂੰ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਸਭ ਕੁਝ ਸਾਨੂੰ ਬਾਬਾ ਜੀ ਨੇ ਦੇਣਾ ਹੈ। ਬਾਬਾ ਜੀ ਦੇ ਦਰ ਤੇ ਆਓ, ਬਾਬਾ ਜੀ ਨੇ ਝੋਲੀਆਂ ਭਰਨੀਆਂ, ਖਾਲੀ ਹੱਥ ਆਉਂਦੇ ਹਾਂ, ਬਾਬਾ ਜੀ ਤੋਂ ਸਭ ਕੁਝ ਲੈ ਕੇ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬੱਚਿਆਂ ਦਾ ਸੁੱਖਿਆ ਸੀ ਕਿ ਮੇਰੇ ਬੱਚੇ 6 ਦੇ ਵਿੱਚੋਂ ਤੇ 8 ਦੇ ਵਿੱਚੋਂ ਪਾਸ ਹੋ ਜਾਣ, ਨਹੀਂ ਪੜ੍ਹਦੇ ਸੀਗੇ। ਐਟ ਅ ਟਾਈਮ ਬਾਬਾ ਜੀ ਨੇ ਪਤਾ ਨਹੀਂ ਕਿੱਦਾਂ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਮੇਰੇ ਬੱਚਿਆਂ ਨੂੰ ਪਾਸ ਕੀਤਾ, ਜੋ ਕਿ ਮੈਂ ਉਹਨਾਂ ਨੂੰ ਪਾਸ ਹੋਣ ਤੋਂ ਬਾਅਦ ਉਹਨਾਂ ਦਾ ਸ਼ੁਕਰੀਆ ਅਦਾ ਕਰਨ ਲਈ ਆਪਣੇ ਦੋ ਬੱਚੇ ਨੇ, ਦੋਨਾਂ ਦੇ ਪੰਜ ਪੰਜ ਚੁਪਹਿਰੇ ਬਾਬਾ ਜੀ ਦੇ ਦਰ ਤੇ ਸੁੱਖੇ ਨੇ ਕਿ ਮੈਂ ਆਪਣੇ ਬੱਚਿਆਂ ਦੇ ਚੁਪਹਿਰੇ ਪੂਰੇ ਕਰਾਂਗੀ। ਮੈਂ ਬਾਬਾ ਜੀ ਤੋਂ ਹੀ ਸਾਰਾ ਕੁਝ ਲੈਣਾ, ਬਾਬਾ ਜੀ ਨੇ ਸਭ ਨੂੰ ਸਭ ਕੁਝ ਦੇਣਾ। ਕਿਸੇ ਹੋਰ ਦਰ ਤੇ ਨਾ ਜਾਵੋ, ਕਿਸੇ ਬਾਬਿਆਂ ਦੇ ਪੰਡਤਾਂ ਦੇ ਨਾ ਜਾਓ, ਸਭ ਕੁਝ ਬਾਬਾ ਜੀ ਨੇ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਵੀ ਜਦੋਂ ਇੱਥੇ ਆ ਕੇ ਆਪਾਂ ਜੇ ਘਰੋਂ ਵੀ ਕੁਝ ਸੋਚ ਕੇ ਮੰਗਦੇ ਨਾ, ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਆ, ਤਾਂ ਬਾਬਾ ਜੀ ਨੇੜੇ ਹੋ ਕੇ ਸੁਣਦੇ ਨੇ ਤੇ ਉਹ ਜਿਹੜੀ ਆਪਣੀ ਮਨੋਕਾਮਨਾ ਹੁੰਦੀ ਆ ਤਾਂ ਉਹ ਦਿਨਾਂ ਵਿੱਚ ਪੂਰੀ ਕਰ ਦਿੰਦੇ ਨੇ।
ਹਾਂਜੀ, ਕਰਦੇ ਨੇ ਬਾਬਾ ਦਿਨਾਂ 'ਚ ਪੂਰੇ ਕਰ। ਜਿਹੜੀ ਬਾਬਾ ਜੀ ਦੇ ਕਰਨ ਵਾਲੀ ਹੁੰਦੀ ਆ, ਉਹ ਬਾਬਾ ਜੀ ਜ਼ਰੂਰ ਕਰਦੇ ਆ। ਜਿਹੜੀ ਨਹੀਂ ਕਰਨ ਵਾਲੀ, ਪਤਾ ਬਾਬਾ ਜੀ ਨੂੰ ਕਿ ਸਾਡਾ ਬੱਚਾ ਇਹ 'ਚ ਖੁਸ਼ ਨਹੀਂ ਹੈਗਾ, ਬਾਬਾ ਜੀ ਉਹ ਨਹੀਂ ਕਰਦੇ। ਜੋ ਬਾਬਾ ਜੀ ਨੂੰ ਪਤਾ ਸਾਨੂੰ ਚਾਹੀਦਾ, ਬਾਬਾ ਜੀ ਝੋਲੀਆਂ ਭਰ ਭਰ ਦਿੰਦੇ ਨੇ।
ਬਿਲਕੁਲ ਬਿਲਕੁਲ, ਮਤਲਬ ਉਹੀ ਚੀਜ਼
ਜੋ ਸਾਡੇ ਲਈ ਸਹੀ ਆ, ਉਹ ਦਿੰਦੇ ਆ ਬਾਬਾ ਜੀ ਸਾਨੂੰ, ਸਭ ਕੁਝ ਦਿੰਦੇ ਆ।
ਬਿਲਕੁਲ।
ਸਭ ਨੂੰ ਮੈਂ ਇਹ ਅਰਦਾਸ ਕਰਦੀ ਹਾਂ, ਬੇਨਤੀ ਕਰਦੀ ਹਾਂ, ਸਾਰੇ ਬਾਬਾ ਦੀਪ ਸਿੰਘ ਜੀ ਚੁਪਹਿਰੇ ਤੇ ਥੋੜੀ ਦੇਰ ਲਈ ਆਓ। ਬੱਚੇ ਵੀ ਜ਼ਰੂਰੀ ਨੇ, ਸਕੂਲ ਟਾਈਮ ਵੀ ਜ਼ਰੂਰੀ ਹੈ। ਮੇਰੇ ਬੱਚਿਆਂ ਦਾ 1:30 ਵਜੇ ਦਾ ਛੁੱਟੀ ਦਾ ਟਾਈਮ ਹੈ, ਪਰ ਮੈਂ ਜੋ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਹਾਜ਼ਰੀ ਭਰ ਕੇ ਜਾਂਦੀ ਹਾਂ। ਤੇ ਸਭ ਨੂੰ ਆਉਣਾ ਚਾਹੀਦਾ ਗੁਰੂ ਘਰ, ਸਭ ਨੂੰ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।